Operation red ghost, ਲਾਲ ਭੂਤ, ਲਾਲ ਪੱਗਾਂ ਵਾਲੇ। ਅੱਜ ਕੱਲ ਇਹ ਆਪਰੇਸ਼ਨ punjab police ਦੀ ਜ਼ਬਾਨ ਤੇ ਹੈ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। red ghost ਦੇ ਤਹਿਤ ਉਹਨਾਂ ਪੁਲਿਸ ਅਫਸਰਾਂ ਦੀ ਮੌਜੂਦਾ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਪੰਜਾਬ 'ਚ ਅੱਤਵਾਦ ਦੇ ਦੌਰਾਨ ਕੰਮ ਕੀਤਾ ਜਾਂ ਜਿਨ੍ਹਾਂ ਤੇ ਦੋਸ਼ ਲੱਗਦੇ ਨੇ ਕਿ ਇਹਨਾਂ ਨੇ ਸਿਰਫ ਤਰੱਕੀਆਂ ਲਈ, ਆਪਣੇ ਅਫਸਰਾਂ ਨੂੰ ਖੁਸ਼ ਕਰਨ ਲਈ ਝੂਠੇ ਮੁਕਾਬਲੇ ਕੀਤੇ, ਫੇਕ ਐਨਕਾਊਂਟਰ ਦਿਖਾਏ ਤੇ ਤਰੱਕੀਆਂ ਲਈਆਂ। ਸੋਸ਼ਲ ਮੀਡੀਆ ਤੇ ਬਕਾਇਦਾ ਇਸ ਬਾਰੇ ਪ੍ਰੋਗਰਾਮ ਤੱਕ ਬਣ ਰਹੇ ਨੇ। ਲਾਲ ਪੱਗਾਂ ਵਾਲੇ, ਗੱਲ ਪਿਛਲੇ ਸਾਲ ਦੀ ਹੈ, ਜੂਨ ਜੁਲਾਈ ਦੇ ਵਿੱਚ ਇਹ ਸੋਸ਼ਲ ਮੀਡੀਆ ਪ੍ਰੋਗਰਾਮ ਐਕਟਿਵ ਹੋਇਆ, ਜਿਸ 'ਚ ਸਿਰਫ ਉਹਨਾਂ ਪੁਲਿਸ ਅਫਸਰਾਂ ਨੂੰ ਨਿਸ਼ਾਨੇ ਤੇ ਲਿਆ ਗਿਆ ਕਿ ਜਿਹੜੇ ਐਨਕਾਊਂਟਰ ਕਰਨ ਦੇ ਮਾਹਰ ਰਹੇ ਨੇ ਜਾਂ ਮੋਢੀ ਰਹੇ ਨੇ। ਉਸ ਵੇਲੇ ਜੋ ਖੁਫੀਆ ਰਿਪੋਰਟਾਂ ਆਈਆਂ ਸੀ ਕਿ gurpatwant singh pannu ਇਸ ਨੂੰ ਲੀਡ ਕਰ ਰਿਹਾ ਹੈ। ਡੀਜੀਪੀ ਸੁਰੇਸ਼ ਅਰੋੜਾ ਜਦੋਂ ਹੁੰਦੇ ਸੀ, ਉਸ ਵੇਲੇ ਵੀ ਇਹ ਪ੍ਰੋਗਰਾਮ ਚੱਲਿਆ ਸੀ। ਉਸ ਟਾਈਮ ਇਹਦਾ ਨਾਮ ਬਹੁਤ ਹੀ ਅਲੱਗ ਜਿਹਾ ਦਿੱਤਾ ਗਿਆ ਸੀ। ਉਸ ਟਾਈਮ ਇਸ ਪ੍ਰੋਗਰਾਮ ਦਾ ਨਾਮ ਕਿਸਾਨੀ ਨਾਲ ਜੋੜਿਆ ਗਿਆ ਸੀ, ਪਰ ਜਦੋਂ ਪੁਲਿਸ ਨੇ ਕੁਝ ਸਖਤੀ ਕੀਤੀ ਤਾਂ ਇਹ ਪ੍ਰੋਗਰਾਮ ਰੋਕ ਦਿੱਤਾ ਗਿਆ ਸੀਗਾ। ਤੇ ਹੁਣ ਜਦੋਂ ਚੰਡੀਗੜ੍ਹ ਦੇ ਵਿੱਚ ਜਸਕੀਰਤ ਚਾਹਲ ਉਹਨਾਂ ਤੇ ਹਮਲਾ ਹੁੰਦਾ ਹੈ, ਸਬੱਬੀ ਉਹ ਉੱਥੇ ਮੌਜੂਦ ਨਹੀਂ ਸੀ, ਇੱਕ ਵਾਰ ਫੇਰ ਪੁਲਿਸ ਨੇ ਆਪਣੇ ਪੁਰਾਣੇ ਜਿਹੜੇ ਰਿਕਾਰਡ ਨੇ ਉਹ ਖੰਗਾਲਣੇ ਸ਼ੁਰੂ ਕਰਤੇ ਨੇ ਕਿ red ghost ਨੂੰ ਚਲਾਉਣ ਵਾਲੇ ਕਿੱਥੇ ਨੇ। ਪਹਿਲਾਂ ਇਸ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੀ Farmer Harvest Protest, first group ਜਿਹੜਾ ਬਣ ਕੇ ਇਹਨੂੰ ਚਲਾ ਰਿਹਾ ਸੀਗਾ। ਹੁਣ ਜਿਹੜੇ ਚਲਾ ਰਹੇ ਨੇ, ਸੋਸ਼ਲ ਮੀਡੀਆ ਤੇ ਇਹ ਬਕਾਇਦਾ ਪੋਸਟਾਂ ਪਾਉਂਦੇ ਨੇ, ਕਮੈਂਟਸ ਦੇ ਵਿੱਚ ਜਾ ਕੇ ਆਪਣੀ ਸਾਰੀ ਗੱਲਬਾਤ ਕਰਦੇ ਨੇ। ਕਮੈਂਟਸ ਦੇ ਵਿੱਚ ਹੀ ਇਹ ਉਹ ਪੁਲਿਸ ਅਫਸਰ ਜਿਹੜੇ ਫੌਤ ਹੋ ਗਏ ਨੇ, ਜਿਉਂਦੇ ਨਹੀਂ ਰਹੇ, ਉਹਨਾਂ ਦੇ ਪਰਿਵਾਰਾਂ ਦੀ ਚਰਚਾ ਕਰਦੇ ਨੇ, ਬੱਚਿਆਂ ਦੀ ਚਰਚਾ ਕਰਦੇ ਨੇ ਤੇ ਕਿੱਥੇ ਉਹ ਰਹਿ ਰਹੇ ਨੇ, ਪੱਛਮੀ ਮੁਲਕਾਂ ਦੇ ਵਿੱਚ ਨੇ, ਪੰਜਾਬ 'ਚ ਨੇ, ਭਾਰਤ 'ਚ ਨੇ, ਕਿਵੇਂ ਉਹਨਾਂ ਦੇ ਪਰਿਵਾਰ ਨੇ, ਇਸ ਦਾ ਆਦਾਨ ਪ੍ਰਦਾਨ ਹੁੰਦਾ ਹੈ। ਗੱਲ ਇਹ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਸੋਸ਼ਲ ਬਾਈਕਾਟ ਕੀਤਾ ਜਾਣਾ ਚਾਹੀਦਾ ਤੇ ਇਸ ਤਰ੍ਹਾਂ ਇਹ ਜਾਣਕਾਰੀਆਂ ਨਿਕਲ ਕੇ ਇੱਕ ਦੂਜੇ ਤੋਂ ਜਿਹੜੀਆਂ ਅੱਗੇ ਭੇਜੀਆਂ ਜਾ ਰਹੀਆਂ ਨੇ। ਜੇਕਰ ਆਪਾਂ ਗੱਲ ਕਰੀਏ ਤਾਂ ਬਕਾਇਦਾ 6 ਪੁਲਿਸ ਅਫਸਰਾਂ ਦੇ ਨਾਮ ਲਵਾਂਗੇ ਅਸੀਂ, ਜਿਨ੍ਹਾਂ ਦੀਆਂ ਫੋਟੋਆਂ red ghost ਦੇ ਤਹਿਤ ਵਾਇਰਲ ਹੋ ਰਹੀਆਂ ਨੇ। ਉਹਨਾਂ 'ਚ ਸਵਰਨ ਸਿੰਘ ਘੋਟਣਾ ਦਾ ਪੁੱਤਰ ਸਤਿੰਦਰ ਸਿੰਘ DIG ਹੈ, ਪਰਮਰਾਜ ਸਿੰਘ ਉਮਰਾ ਨੰਗਲ IG ਹੈ, ਸੇਵਾ ਮੁਕਤ ਹੋ ਚੁੱਕੇ SSP SS Grewal ਨੇ, ਦਰਸ਼ਨ ਸਿੰਘ ਮਾਨ ਨੇ, ਸੇਵਾ ਮੁਕਤ DGP Sarabdeep Singh Virk ਨੇ, ਸੇਵਾ ਮੁਕਤ DGP Sumedh Singh Saini ਨੇ। ਇਹ 6 ਤਸਵੀਰਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੂੰ red ghost ਦੇ ਵਿੱਚ ਮੁੱਖ ਤੌਰ ਤੇ ਰੱਖਿਆ ਗਿਆ ਕਿ ਇਹਨਾਂ ਨੇ ਸਿੱਖਾਂ ਨੂੰ ਮਾਰਨ ਦੇ ਵਿੱਚ ਅੱਤਵਾਦ ਦੇ ਨਾਮ ਤੇ ਅਹਿਮ ਭੂਮਿਕਾ ਨਿਭਾਈ। ਹਾਲਾਂਕਿ ਜਿਹੜੇ ਅੱਤਵਾਦ ਹਿਮਾਇਤੀ ਨੇ, ਉਹ ਕਹਿੰਦੇ ਨੇ 1 ਲੱਖ punjabi ਨੌਜਵਾਨ ਫੇਕ ਐਨਕਾਊਂਟਰਸ, ਫਰਜ਼ੀ ਮੁਕਾਬਲਿਆਂ ਵਿੱਚ ਜੇ ਖਤਮ ਹੋਇਆ, ਮਾਰਿਆ ਗਿਆ, ਕਤਲ ਹੋਇਆ, ਤਾਂ ਇਹ ਪੁਲਿਸ ਅਫਸਰ ਜ਼ਿੰਮੇਵਾਰ ਨੇ। ਬਕਾਇਦਾ ਇਹਨਾਂ ਵੱਲੋਂ ਇੱਕ ਮੋਬਾਈਲ ਨੰਬਰ ਤੱਕ ਜਨਤਕ ਕੀਤਾ ਗਿਆ, ਜਿਸ ਤੇ ਕਿ ਲੋਕ ਆਪਣੀ ਗੱਲ, ਜਿਹੜੇ ਅੱਤਵਾਦ ਪੀੜਤ ਨੇ, ਉਹ ਰੱਖ ਸਕਦੇ ਨੇ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਹਾਲ ਹੀ 'ਚ ਪਾਕਿਸਤਾਨ 'ਚ ਹੋਏ ਪਰਮਜੀਤ ਸਿੰਘ ਪੰਜਵੜ ਦੇ ਕਤਲ ਤੋਂ ਬਾਅਦ ਸਵਰਗਵਾਸੀ ਇੰਸਪੈਕਟਰ ਗੁਰਨੂਰ ਸਿੰਘ ਪਿੰਕੀ ਵੀ ਇਹਨਾਂ ਦੇ ਨਿਸ਼ਾਨੇ ਤੇ ਆ ਗਏ ਸੀ, ਕਿਉਂਕਿ ਪਿੰਕੀ ਨੇ ਗੈਂਗਸਟਰ ਅਰਸ਼ ਡੱਲਾ ਦਾ ਚਾਚਾ, ਜਿਹੜਾ ਮੋਗੇ 'ਚ ਭੁੱਕੀ ਦਾ ਤਸਕਰ ਰਿਹਾ, ਉਹਨੂੰ ਇੰਟਰੋਗੇਟ ਕੀਤਾ ਸੀ। ਹੁਣ ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ ਕਿ ਅੱਤਵਾਦੀ ਜਥੇਬੰਦੀਆਂ, ਸੰਗਠਨਾਂ ਨੇ ਗੈਂਗਸਟਰ ਗਰੁੱਪਾਂ ਨੂੰ ਨਾਲ ਜੋੜ ਲਿਆ। ਜਿਵੇਂ ਜਸਕੀਰਤ ਚਾਹਲ ਦੀ ਜ਼ਿੰਮੇਵਾਰੀ ਰਿੰਦਾ ਗਰੁੱਪ ਨੇ ਲਈ, ਐਵੇਂ ਹੀ ਅਰਸ਼ ਡੱਲਾ ਗਰੁੱਪ ਨੂੰ ਇੰਸਪੈਕਟਰ ਪਿੰਕੀ ਦਾ ਜਿਹੜਾ ਹੈਗਾ ਆਪਣਾ ਕਹੀਏ ਨਿਸ਼ਾਨਾ ਬਣਾਉਣ ਲਈ ਕਿਹਾ ਗਿਆ ਸੀਗਾ। ਤੇ ਉਸ ਤੋਂ ਬਾਅਦ ਐਦਾਂ ਹੋਰ ਗਰੁੱਪਾਂ ਨੂੰ ਪਾਕਿਸਤਾਨ 'ਚ ਇਹਨਾਂ ਦੀ ਜੋ ਚਰਚਾ ਪਿਛਲੇ ਕੁਝ ਸਮੇਂ ਦੌਰਾਨ ਮੀਟਿੰਗ ਹੋਈ ਹੈ ਗੈਂਗਸਟਰਾਂ ਦੀ ਤੇ ਅੱਤਵਾਦੀਆਂ ਸੰਗਠਨਾਂ ਦੀ, ਜਿਹੜੇ ਮਿਲ ਕੇ ਹੁਣ ਇਸ ਪਲੇਟਫਾਰਮ ਤੇ ਕੰਮ ਕਰ ਰਹੇ ਨੇ। ਜੇਕਰ ਆਪਾਂ ਰਿੰਦਾ ਗਰੁੱਪ ਦੀ ਗੱਲ ਕਰ ਲਈਏ, ਸਭ ਜਾਣਦੇ ਨੇ KLF, Khalistan liberation force ਤੋਂ ਬਾਅਦ ਹੁਣ ਉਹ ਬੱਬਰ ਖਾਲਸਾ ਗਰੁੱਪ ਨਾਲ ਜਿਹੜਾ ਹੈਗਾ ਜੁੜ ਚੁੱਕਿਆ ਹੈ।
ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਇਹ ਵੀ ਤੈਅ ਕੀਤਾ ਹੋਇਆ ਕਿ ਜਿੰਨੇ ਰਿਟਾਇਰਡ ਸੇਵਾ ਮੁਕਤ ਪੁਲਿਸ ਅਫਸਰ ਰਹੇ ਨੇ, ਇਹਨਾਂ ਨਾਲ ਗਨਮੈਨ ਹੁੰਦੇ ਨੇ, ਆਧੁਨਿਕ ਹਥਿਆਰ ਹੁੰਦੇ ਨੇ, ਗੋਲੀਆਂ ਪਿਸਤੌਲਾਂ ਨਾਲ ਮਾਰਨਾ ਇਹਨਾਂ ਨੂੰ ਬਹੁਤ ਔਖਾ ਮੁਸ਼ਕਲ ਹੋਏਗਾ, ਤੇ ਇਸ ਕਰਕੇ ਬੰਬ ਹੀ ਇਹਨਾਂ ਤੇ ਸੁੱਟੇ ਜਾਣ, ਗ੍ਰਨੇਡ ਅਟੈਕ ਹੀ ਕੀਤੇ ਜਾਣ। ਇਹ ਵੀ ਬਕਾਇਦਾ ਮੀਟਿੰਗ ਦੇ ਵਿੱਚ ਇਹਨਾਂ ਦੀ ਚਰਚਾ ਹੋ ਚੁੱਕੀ ਹੈ। ਇਹਦੀ ਪੁਸ਼ਟੀ ਕਿੱਥੋਂ ਹੁੰਦੀ ਹੈ? ਇਹਦੀ ਪੁਸ਼ਟੀ ਹੁੰਦੀ ਹੈ ਅਕਤੂਬਰ 2023 ਦੇ ਵਿੱਚ SSOC, State Special Operation Cell, ਜਿਹਦੇ ਉਸ ਵੇਲੇ ਕਰਤਾ ਧਰਤਾ ਅਸ਼ਵਨੀ ਕਪੂਰ ਸਨ, ਉਹਨਾਂ ਨੇ ਬਕਾਇਦਾ ਇੱਕ ਪਰਚਾ ਦਿੱਤਾ ਸੀ। ਦੋ ਵਿਅਕਤੀ ਉਹਨਾਂ ਨੇ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਨੇ ਪੁੱਛਗਿੱਛ 'ਚ ਮੰਨਿਆ ਸੀ ਕਿ ਅਸੀਂ ਜਸਕੀਰਤ ਚਾਹਲ ਦੇ ਘਰ ਦੀ ਰੇਕੀ ਕਰਕੇ ਗਏ ਹਾਂ ਤੇ ਸਾਡੀ ਯੋਜਨਾ ਉਹਨੂੰ ਮਾਰਨ ਦੀ ਸੀ। ਇਹ ਗੱਲ ਅਕਤੂਬਰ 2023 ਦੀ ਹੈ, ਤਕਰੀਬਨ ਆਪਾਂ ਕਹੀਏ ਮੋਟੇ ਤੌਰ ਤੇ 1 ਸਾਲ ਪੁਰਾਣੀ ਗੱਲ ਹੈਗੀ ਹੈ। ਜਿਸ ਤੋਂ ਬਾਅਦ punjab police ਵੀ ਇਹ ਜਿਹੜਾ ਪੜਤਾਲ ਕਰ ਰਹੀ ਸੀ ਕਿ ਇਹਨਾਂ ਨੂੰ ਨੱਪਿਆ ਕਿਵੇਂ ਜਾਵੇ, ਪੈੜ ਕਿਵੇਂ ਨੱਪੀ ਜਾਵੇ, ਔਰ ਬਕਾਇਦਾ ਨੇ ਰਿਟਾਇਰਡ ਪੁਲਿਸ ਅਫਸਰਾਂ ਨੂੰ ਬੁਲਾ ਕੇ ਮੀਟਿੰਗ ਕਰਕੇ ਕਹਿ ਤਿਆ ਸੀ ਕਿ ਆਪਣੇ ਪਰਿਵਾਰਾਂ ਦੇ ਨਾਲ ਨਾ ਰਹੋ, ਆਪਣੇ ਬੱਚਿਆਂ ਤੋਂ ਦੂਰ ਰਹੋ, ਆਪਣੇ ਘਰ ਬਦਲਦੇ ਰਹੋ ਤੇ ਅਲੱਗ ਰਹੋ, ਭਾਵ ਬਹੁਤਾ ਵਿਚਰੋ ਵੀ ਨਾ ਕਿ ਤੁਹਾਡੀਆਂ ਜਾਨਾਂ ਖਤਰੇ 'ਚ ਨੇ। ਈਵਨ ਕਿ ਜੇਕਰ ਆਪਾਂ ਕਮੈਂਟਸ ਦੇ ਵਿੱਚ ਆ ਜਾਈਏ ਤਾਂ ਸੋਸ਼ਲ ਮੀਡੀਆ ਤੇ ਇਹਨਾਂ ਜਿਹੜੇ ਪੇਜ ਵੱਖੋ ਵੱਖ ਬਣੇ ਹੋਏ ਨੇ, ਕੋਈ ਕਿਸ ਨਾਮ ਨਾਲ, ਕੋਈ ਕਿਸ ਨਾਮ ਨਾਲ, ਤੇ ਉਹਦੇ 'ਚ ਕਮੈਂਟਸ 'ਚ ਜਿਹੜੇ ਫੇਵਰ ਕਰਦੇ ਨੇ ਟੈਰਰਿਜ਼ਮ ਦਾ, ਇੱਕ ਦੂਜੇ ਨੇ ਪੁੱਛਦੇ ਨੇ ਹੁਣ ਕੌਣ ਕਿੱਥੇ ਰਹਿ ਰਿਹਾ ਹੈ, ਉਹਦੀ ਸੋਸ਼ਲ ਲਾਈਫ ਕੀ ਹੈ, ਸਮਾਜਿਕ ਲਾਈਫ ਕੀ ਹੈ। ਤੇ ਇਹਨਾਂ ਜਿਹੜੇ ਨਾਮ ਨੇ, ਨਾਮ ਜੇ ਦੇਖੇ ਜਾਣ ਤਾਂ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਨਿਰਮਲ ਕਾਹਲੋਂ ਦਾ ਸਾਲਾ ਗੁਰਮੀਤ ਰੰਧਾਵਾ, ਰੰਧਾਵਾ ਤੇ ਦੋਸ਼ ਹੈ ਨੇ ਉਸ ਵੇਲੇ ਦੇ ਅਕਾਲ ਤਖਤ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਉਹਦੇ ਪਿੰਡ ਤੋਂ ਗ੍ਰਿਫਤਾਰ ਕੀਤਾ ਸੀ। ਉਮਰਾ ਨੰਗਲ ਪਰਿਵਾਰ ਸ਼ੁਰੂ ਤੋਂ ਹੀ ਸਿੱਖ ਵਿਰੋਧੀ ਹੈ। ਤੇ ਸੁਰਿੰਦਰਪਾਲ ਬਰਨਾਲੇ ਜੇਲ੍ਹ 'ਚ, ਜਿਹਨੇ ਅਜੀਤ ਸੰਧੂ ਨਾਲ ਮਿਲ ਕੇ ਜਸਵੰਤ ਸਿੰਘ ਖਾਲੜਾ ਨੂੰ ਮਾਰਿਆ ਸੀ। ਇਹ ਪਿਛਲੇ ਸਾਲ ਦੀਆਂ ਜੂਨ, ਜੁਲਾਈ, ਅਗਸਤ, ਸਤੰਬਰ ਮਹੀਨੇ ਦੀਆਂ ਇਹ ਜ਼ਿਆਦਾਤਰ ਪੋਸਟਾਂ 'ਚ ਇੱਦਾਂ ਦੇ ਕਮੈਂਟ ਨੇ। ਤੇ Paramjit Gill, ex SSP Amritsar, KPS Gill ਸਵਰਗ ਸਿਧਾਰ ਚੁੱਕੇ ਨੇ, ਰਿਬੈਰੋ, DGP SS Virk, Mahal Singh Bhullar, Mahal Singh Bhullar ਦੇ ਬੇਟੇ ਵੀ punjab police 'ਚ ਨੇ, ਹਰਚਰਨ ਸਿੰਘ ਭੁੱਲਰ। ਅੱਗੇ ਨਾਮ ਜਿੱਦਾਂ ਲਿਖੇ ਹੋਏ ਨੇ, Mangat, Sumedh Saini, Mohammad Mustafa retired DGP ਨੇ, ਇਜ਼ਹਾਰ ਆਲਮ ਸਵਰਗਵਾਸੀ ਨੇ, ਕੇਹਰ, ਸੁਰਜੀਤ ਗਰੇਵਾਲ, ਬਰਾੜ, ਸ਼ੀਤਲ ਦਾਸ, ਸੰਤ ਰਾਮ, ਗੋਬਿੰਦ ਰਾਮ, ਸਹੋਤਾ, ਜਸਵਿੰਦਰ, ਗੁਰਇਕਬਾਲ, KS Gill, Kahlon, Surinderpal, ਦਰਸ਼ਨ ਡੇਹਲੋਂ, ਬੁੱਧ, ਉਜਾਗਰ, ਹਰਿੰਦਰ ਚਾਹਲ। ਔਰ ਇਹ ਸਾਰੇ ਸ਼ਖਸ punjab police 'ਚ ਅਫਸਰ ਰਹੇ ਨੇ, ਉੱਚ ਅਹੁਦਿਆਂ ਤੇ ਰਹੇ ਨੇ।
ਸੋ red ghost ਦੇ ਤਹਿਤ ਜਿਹੜੇ ਅੱਤਵਾਦ ਪੀੜਤ ਨੇ ਜਾਂ ਵਾਕਈ ਹੀ ਜਿਨ੍ਹਾਂ ਦੇ ਪਰਿਵਾਰਾਂ ਦੇ ਕਤਲ ਬੱਚਿਆਂ ਦੇ, ਮੁੰਡਿਆਂ ਦੇ, ਇਹਨਾਂ ਪੁਲਿਸ ਅਫਸਰਾਂ ਨੇ ਸਿਰਫ ਤਰੱਕੀਆਂ ਲਈ ਕੀਤੇ ਤੇ ਉਹਨਾਂ ਤੋਂ ਬਦਲਾ ਲੈਣ ਲਈ ਉਸ ਵੇਲੇ ਭਾਵੇਂ ਇਹ ਪੱਛਮੀ ਮੁਲਕਾਂ 'ਚ ਜਾ ਵਸੇ, ਅੱਜ ਵੀ ਤਰਲੋ ਮੱਛੀ ਹੋ ਰਹੇ ਨੇ, ਕੋਸ਼ਿਸ਼ਾਂ ਕਰ ਰਹੇ ਨੇ। ਜੇਕਰ ਆਪਾਂ ਜਸਕੀਰਤ ਚਾਹਲ ਦੀ ਹੀ ਗੱਲ ਕਰੀਏ ਤਾਂ 1977 'ਚ ਉਹ punjab police 'ਚ ASI ਭਰਤੀ ਹੁੰਦੇ ਨੇ ਤੇ 1986 ਤੱਕ, ਨਕੋਦਰ ਕਾਂਡ ਤੱਕ ਉਹ ਜਿਹੜਾ ਆਪਣਾ SP ਤੱਕ ਬਣ ਜਾਂਦੇ ਨੇ। 77 ਤੋਂ 86, ਭਾਵ 9 ਸਾਲ ਦੇ ਵਿੱਚ ASI ਤੋਂ SP ਦੇ ਰੈਂਕ ਤੱਕ ਬੰਦਾ ਚਲਾ ਗਿਆ। ਫਿਰ ਸਬ ਇੰਸਪੈਕਟਰ ਬਣੇ, ਇੰਸਪੈਕਟਰ ਬਣੇ, DSP ਬਣੇ, SP ਬਣੇ। ਹਾਲਾਂਕਿ ਇਹਨਾਂ ਦੇ DSP ਬਣਨ ਦੇ ਸਵਾਲ ਵੀ ਹੈਗਾ, ਕਿਉਂਕਿ ਕਹਿੰਦੇ ਜਦੋਂ ਇੰਸਪੈਕਟਰ ਹੁੰਦੇ ਸੀ ਤਾਂ ਉਹਨਾਂ ਤੋਂ ਰਾਸ਼ਟਰਪਤੀ ਗੈਲੰਟਰੀ ਅਵਾਰਡ ਮਿਲ ਗਿਆ ਸੀਗਾ ਬਹਾਦਰੀ ਦੇ ਕਾਰਨ। ਹੋ ਸਕਦਾ ਸ਼ਾਇਦ ਉਹਨਾਂ ਨੂੰ DSP ਦੀ ਸੀਟ ਤੋਂ ਐਗਜ਼ੈਂਪਸ਼ਨ ਵੀ ਦਿੱਤੀ ਹੋਵੇ। 2015 ਚੋਂ ਰਿਟਾਇਰ ਵੀ ਹੋ ਜਾਂਦੇ ਨੇ। ਭਾਵ ਇੰਨੀ ਛੇਤੀ ਤਰੱਕੀਆਂ ਚਾਲ ਉਹਨਾਂ ਨੇ ਕੀ ਕੀਤੀਆਂ ਕਿ ਉਹ ਆਪਣੇ ਇੱਕ ਦਹਾਕੇ ਦੇ ਕੈਰੀਅਰ 'ਚ ਜਿਹੜਾ ਐਡੇ ਉੱਚੇ ਅਹੁਦੇ ਤੇ ਪਹੁੰਚ ਗਏ ਸੀ। ਸੋ punjab police ਕਿੰਨਾ ਕੁ ਮੁਸਤੈਦੀ ਨਾਲ ਇਹਨਾਂ ਨੂੰ ਕਾਬੂ ਕਰਦੀ ਹੈ, ਗ੍ਰਿਫਤਾਰ ਕਰਦੀ ਹੈ, ਜਾਂ ਇਹ ਆਪਣੇ ਮਿਸ਼ਨ 'ਚ ਕਿੰਨਾ ਕਾਮਯਾਬ ਹੁੰਦੇ ਨੇ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।